ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਕਦੇ ਕਿਸੇ ਫਸਲ ਬਾਰੇ, ਕਦੇ ਕਿਸੇ ਚੀਜ਼ ਬਾਰੇ, ਅਮਰੂਦਾਂ ਬਾਰੇ, ਫਰੂਟਾਂ ਬਾਰੇ, ਕਾਫੀ ਚੀਜ਼ਾਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਆ। ਤੇ ਅੱਜ ਅਸੀਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣੀ ਚਾਹੁੰਦੇ ਆ। ਉਹ ਜਾਣਕਾਰੀ ਇਹਨਾਂ ਜਾਣਕਾਰੀਆਂ ਤੋਂ ਥੋੜੀ ਰਿਲੇਟਡ ਹੀ ਆ, ਥੋੜੀ ਹਟ ਕੇ ਆ ਬਸ। ਉਹ ਕੀ ਹੈ, ਜਿਵੇਂ ਤੁਸੀਂ ਮੰਨ ਲਓ ਵੀ ਗੰਨਾ ਬੀਜਦੇ ਹੋ ਤਾਂ ਗੰਨੇ ਦੀ ਪ੍ਰੋਸੈਸਿੰਗ ਕਰਕੇ, ਗੰਨੇ ਦਾ ਗੁੜ ਬਣਾ ਕੇ, ਗੰਨੇ ਦਾ ਸ਼ੱਕਰ ਬਣਾ ਕੇ, ਗੰਨੇ ਦਾ ਰਸ ਕੱਢ ਕੇ, ਤੇ ਇਸ ਤਰ੍ਹਾਂ ਵੀ ਕਈ ਆਪਣੇ ਜ਼ਿਮੀਂਦਾਰ ਭਰਾ ਕਮਾਈ ਕਰ ਰਹੇ ਨੇ। ਦੇਖੋ ਜੀ, ਇਹ ਗੰਨਾ ਗਾ। ਦੇਖੋ ਜੀ, ਇਹ ਬਾਲਣ ਲਈ ਵਰਤੇ ਜਾਣ ਵਾਲੀ ਕੋਈ ਕਹਿ ਦਿੰਦੇ ਨੇ, ਇਹ ਆ। ਤੇ ਦੇਖੋ ਜੀ, ਇਹ ਜਿਹੜੀ ਇਹ ਵੀਡੀਓ ਆ ਨਾ, ਇਹ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਵੀ ਗੁੜ ਕਿਵੇਂ ਬਣਾਇਆ ਜਾਂਦਾ ਵਧੀਆ ਕੁਆਲਿਟੀ ਦਾ, ਟੌਪ ਕੁਆਲਿਟੀ ਦਾ, ਤੇ ਸ਼ੱਕਰ ਕਿਵੇਂ ਬਣਾਈ ਜਾਂਦੀ ਆ ਬਿਨਾਂ ਮਸਾਲਿਆਂ ਰਹਿਤ। ਇਸ ਤਰ੍ਹਾਂ ਸਾਡੇ ਕਈ ਕਿਸਾਨ ਵੀਰ ਕੰਮ ਕਰਦੇ ਨੇ ਜਾਂ ਕਰਨਾ ਚਾਹੁੰਦੇ ਨੇ, ਉਹ ਦੇਖ ਕੇ ਉਹ ਵੀ ਕਰ ਸਕਦੇ ਨੇ। ਦੇਖੋ ਜੀ, ਇਹ ਗੰਨਾ ਪਿਆ, ਇਹਦਾ ਪਹਿਲਾਂ ਰਸ ਕੱਢਿਆ ਜਾਣਾ, ਰਸ ਉਧਰ ਨਿਕਲ ਰਿਹਾ ਜੀ। ਉਸ ਤੋਂ ਬਾਅਦ ਇਹਨੂੰ ਗਰਮ ਕਰਕੇ ਇਹਦਾ ਗੁੜ ਜਾਂ ਸ਼ੱਕਰ ਬਣਾਇਆ ਜਾਊਗਾ ਜੀ। ਉਹ ਕਿਸ ਤਰ੍ਹਾਂ ਬਣਾਇਆ ਜਾਊਗਾ, ਅਸੀਂ ਤੁਹਾਨੂੰ ਅੱਜ ਆਪਣੇ ਕਿਸਾਨ ਵੀਰ ਨਾਲ ਗੱਲ ਕਰਾ ਕੇ ਉਹਨਾਂ ਤੋਂ ਪੁੱਛਦੇ ਹਾਂ ਵੀ ਕੀ ਗੱਲਬਾਤ ਹੈ, ਕਿਵੇਂ ਹੁੰਦਾ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੁਸੀਂ ਕਿੰਨੇ ਟਾਈਮ ਤੋਂ ਗੁੜ ਸ਼ੱਕਰ ਬਣਾਉਣ ਦਾ ਕੰਮ ਕਰ ਰਹੇ ਹੋ ਜੀ?
ਇਹ ਆਪਾਂ ਨੂੰ 8 ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਅਸੀਂ ਅੱਜ ਸਾਡੇ ਦਰਸ਼ਕਾਂ ਨਾਲ ਤੁਹਾਡੀ ਸਿੱਧੀ ਗੱਲਬਾਤ ਕਰਵਾਉਣੀ ਚਾਹੁੰਦੇ ਆ। ਗੱਲਬਾਤ ਕੀ ਹੈ, ਤੁਸੀਂ ਇਹਨਾਂ ਨੂੰ ਥੋੜਾ ਦੱਸੋ ਵੀ ਕਿਵੇਂ ਗੰਨੇ ਤੋਂ ਗੁੜ ਬਣਾਇਆ ਜਾਂਦਾ ਜਾਂ ਹੋਰ ਪ੍ਰੋਡਕਟ ਬਣਾਏ ਜਾਂਦੇ ਨੇ, ਤੁਸੀਂ ਕੀ ਕੀ ਬਣਾਉਂਦੇ ਹੋ?
ਠੀਕ ਹੈ ਜੀ, ਠੀਕ ਹੈ। ਗੰਨੇ ਤੋਂ ਅਸੀਂ ਸ਼ੱਕਰ
ਪਹਿਲਾਂ ਤੁਸੀਂ ਇਹ ਦੱਸੋ ਜੀ, ਗੰਨਾ 1 ਏਕੜ ਚੋਂ ਕਿੰਨੇ ਕੁਆਂਟਲ ਹੋ ਜਾਂਦਾ?
1 ਏਕੜ ਚੋਂ ਐ ਮੰਨ ਕੇ ਚੱਲੋ ਜੀ, 350 ਕੁਆਂਟਲ, 400 ਕੁਆਂਟਲ ਦੇ ਲਗਭਗ ਹੋ ਜਾਂਦਾ ਜੀ।
ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਪਣਾ ਗੁੜ ਬਣਾਉਣ ਤੇ ਸ਼ੱਕਰ ਬਣਾਉਣ ਲਈ ਕਾਮਯਾਬ ਨੇ?
ਉਹ ਗੰਨਾ ਹੈਗਾ ਜੀ, ਇੱਕ ਤਾਂ 15023 ਆਇਆ ਹੁਣ।
ਹਾਂਜੀ।
ਇੱਕ 099 ਆ ਜੀ।
ਹਾਂਜੀ।
ਇੱਕ 118 ਗੰਨਾ ਜੀ।
ਠੀਕ ਹੈ ਜੀ।
ਇੱਕ 150, ਇੱਕ, ਸੌਰੀ, 85 ਗੰਨਾ ਜੀ।
ਠੀਕ ਹੈ ਜੀ।
ਹਾਂ।
ਜੇਕਰ ਤੁਹਾਡੇ ਕੋਲੇ ਕੋਈ ਜ਼ਿਮੀਂਦਾਰ ਆਵੇ, ਉਹ ਕਹੇ ਵੀ ਗੰਨਾ ਸਾਡੇ ਕੋਲੇ ਹੈਗਾ, ਇਹਦਾ ਗੁੜ ਬਣਾ ਕੇ ਦੇ ਦਿਓ, ਤਾਂ ਤੁਸੀਂ ਇਹ ਕੰਮ ਵੀ ਕਰ ਦਿੰਦੇ ਹੋ?
ਹਾਂਜੀ, ਹਾਂਜੀ, ਹਾਂ, ਉਹ ਤਿਆਰ ਕਰਕੇ ਦੇ ਦਾਂਗੇ ਜੀ ਗੁੜ ਆਪਾਂ।
ਇਹਦਾ ਸਿਸਟਮ ਕੀ ਹੁੰਦਾ ਜੀ? ਸਭ ਤੋਂ ਪਹਿਲਾਂ ਦੇਖੋ, ਤੇ ਇਹ ਘਲਾੜ ਦੇ ਵਿੱਚ ਗੰਨਾ ਪੇੜਿਆ ਜਾਂਦਾ ਜੀ। 1 ਕੁਆਂਟਲ ਗੰਨੇ ਚੋਂ ਲਗਭਗ ਕਿੰਨਾ ਰਸ ਨਿਕਲ ਆਉਂਦਾ ਜੀ?
1 ਕੁਆਂਟਲ ਗੰਨੇ ਚੋਂ ਮੰਨ ਕੇ ਚੱਲੋ ਜੀ, 70 ਕੁ ਕਿਲੋ ਰਸ ਮੰਨ ਕੇ ਚੱਲੋ ਜੀ।
ਠੀਕ ਹੈ ਜੀ, 70 ਕਿਲੋ ਰਸ ਨਿਕਲ ਆਉਂਦਾ ਜੀ। ਬਾਕੀ ਵੈਰਾਈਟੀਆਂ ਦੇ ਹਿਸਾਬ ਨਾਲ ਆ, ਕਿਸੇ 'ਚ ਵੱਧ, ਕਿਸੇ 'ਚ ਘੱਟ ਆ।
ਘੱਟ ਆ।
ਹਾਂਜੀ ਹਾਂ।
ਤੇ ਉਸ ਤੋਂ ਬਾਅਦ ਤੁਸੀਂ ਇਸ ਨੂੰ ਰਸ ਕੱਢਣ ਤੋਂ ਬਾਅਦ ਕੀ ਕਰਦੇ ਹੋ ਜੀ ਰਸ ਨੂੰ?
ਰਸ ਕੱਢਣ ਤੋਂ ਬਾਅਦ ਜੀ ਇੱਧਰ ਕੜਾਹੇ 'ਚ ਆ ਜਾਂਦਾ ਜੀ।
ਪੁਣ ਕੇ ਕੜਾਹੇ 'ਚ ਆ ਜਾਂਦਾ।
ਪੁਣ ਕੇ ਕੜਾਹੇ 'ਚ ਆ ਜਾਂਦਾ ਜੀ।
ਹਾਂਜੀ।
ਪਹਿਲੇ 'ਚ ਕੜਾਹੇ 'ਚ ਆ ਗਿਆ ਜੀ, ਉਸ ਤੋਂ ਬਾਅਦ ਵਿਚਾਲਲੇ 'ਚ ਵਗ ਗਿਆ ਜੀ।
ਹਾਂਜੀ।
ਅੰਦਰ ਚਲੋ।
ਪਹਿਲਾਂ ਪਹਿਲੇ ਕੜਾਹੇ 'ਚ ਆ ਜਾਂਦਾ ਜੀ।
ਪਹਿਲੇ ਕੜਾਹੇ 'ਚ ਆ ਗਿਆ ਜੀ ਰਸ, ਉਸ ਤੋਂ ਬਾਅਦ ਵਿਚਾਲਲੇ 'ਚ ਜਾ ਕੇ ਇਹਦੀ ਨਖਿਆਰੀ ਹੋ ਗਈ ਜੀ, ਮੈਲ ਮੂਲ ਲੈ ਗਈ ਸਾਰੀ।
ਹਾਂ, ਠੀਕ ਹੈ ਜੀ। ਹਾਂਜੀ।
ਤੀਜੇ 'ਚ ਜਾ ਕੇ ਜੀ ਇਹ ਗੁੜ ਤਿਆਰ ਹੋ ਜੂਗਾ।
ਇੱਕ ਕੜਾਹੇ ਦੇ ਵਿੱਚ ਕਿੰਨਾ ਰਸ ਪੈ ਜਾਂਦਾ ਜੀ?
ਇਹ 'ਚ ਮੰਨ ਕੇ ਚੱਲੋ ਤੁਸੀਂ ਵੀ ਤਕਰੀਬਨ 2, 2.5 ਕੁਇੰਟਲ ਮੰਨ ਕੇ ਚੱਲੋ।
2.5 ਕੁਇੰਟਲ ਦਾ ਇੱਕ ਕੜਾਹਾ ਜੀ।
ਹਾਂਜੀ ਹਾਂ।
ਉਸ ਤੋਂ ਬਾਅਦ ਅੱਗੇ ਜਾ ਕੇ ਜੀ ਫਿਰ ਇਹਦਾ ਸਾਫ ਸਫਾਈ ਆ, ਜਿਵੇਂ ਇਹਦੇ ਕੋਈ ਮਸਾਲੇ ਮਸੂਲੇ ਵਗੈਰਾ ਵੀ ਪਾਏ ਜਾਂਦੇ ਨੇ ਜੀ ਗੁੜ ਬਣਾਉਣ ਲਈ?
ਨਹੀਂ ਜੀ ਨਹੀਂ, ਉਹ ਆਮ ਤਾਂ ਸਖਲਾਈ ਬੋਲਦੇ ਨੇ ਜੀ, ਉਹ ਆਪਾਂ ਕਹਿੰਦੇ ਵੀ ਭਰਿੰਡੀ ਦੀ ਜੜ ਆ ਜੀ ਉਹ ਸਖਲਾਈ ਬੋਲੀ ਜਾਂਦੀ ਹੈ ਜੀ ਉਹਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਉਹ ਪਾਉਣੇ ਜੀ, ਉਹ ਵਰਤਦੇ ਆਪਾਂ ਮੈਲ ਲਾਉਣ ਵਾਸਤੇ।
ਜਿਹੜੇ ਵਪਾਰਕ ਲੋਕ ਨੇ ਉਹ ਤਾਂ ਕੁਛ ਨਾ ਕੁਛ, ਉਹ ਤਾਂ ਕਾਫੀ ਚੀਜ਼ਾਂ ਮਸਾਲੇ ਮਸੂਲੇ ਵਗੈਰਾ ਪਾਉਂਦੇ ਨੇ।
ਹਾਂ, ਉਹ ਤਾਂ ਜਿਵੇਂ ਉਹਨਾਂ ਯੂਪੀ ਵਾਲਿਆਂ ਨੇ ਕਰਖੇ ਨੇ ਜੀ ਆਪਣੇ ਕਿ ਨਹੀਂ ਆ ਕੇ ਘਲਾੜ, ਉਹ ਤਾਂ ਮਸਾਲਿਆਂ ਮਸੂਲਿਆਂ ਦਾ ਬਹੁਤ ਕੰਮ ਕਰਦੇ ਨੇ, ਆਪਾਂ ਨਹੀਂ।
ਜਾਣੀ ਤੁਸੀਂ ਤਾਂ ਭਰਿੰਡੀ ਦੀਆਂ ਜੜ੍ਹਾਂ ਹੀ ਮੰਨ ਕੇ ਚੱਲੋ ਵੀ ਉਹ ਪਾਉਂਦੇ ਹੋ।
ਹਾਂ ਜੀ ਹਾਂ, ਹਾਂ ਜੜਾ ਚੱਲੋ ਜੀ। ਹਾਂ ਮੰਨ ਲਓ, ਹਾਂ ਸ਼ੱਕਰ ਚ ਮੰਨ ਲਓ ਜੀ ਆਇਆ, ਉਹ ਵੀ ਮੈਲ ਵਾਸਤੇ ਨੇ ਜੜਾਂ ਤਾਂ ਜੀ, ਬਸ ਸ਼ੱਕਰ ਚ ਮਾੜਾ ਮੋਟਾ ਮਿੱਠਾ ਸੋਡਾ ਪੈਂਦਾ ਜੀ ਸ਼ੱਕਰ ਬਣਾਉਣ ਵਾਸਤੇ।
ਉਸ ਤੋਂ ਬਾਅਦ ਹਾਂ, ਠੀਕ ਹੈ ਜੀ।
ਹਾਂਜੀ ਹਾਂ,
ਤੇ ਉਸ ਤੋਂ ਬਾਅਦ ਮਤਲਬ ਗੁੜ ਵੀ ਉਹੀ ਰਸ ਦਾ ਬਣਦਾ ਜੀ, ਸ਼ੱਕਰ ਵੀ ਉਹੀ ਰਸ ਦੀ ਬਣਦੀ ਹੈ, ਬਸ ਬਣਾਉਣ ਦੀ ਥੋੜੀ ਥੋੜੀ ਤਕਨੀਕ ਦਾ ਫਰਕ ਹੈਗਾ ਜੀ।
ਉਹੀ ਰਸ ਦੀ ਬਣਨੀ ਹੈ ਜੀ। ਹਾਂਜੀ ਹਾਂ,
ਤੇ ਤੁਸੀਂ ਕਿੰਨੇ ਟਾਈਮ ਤੋਂ ਕਰਦੇ ਹੋ ਜੀ ਇਹ ਕੰਮ?
ਇਹ 8 ਸਾਲ ਹੋ ਗਏ ਜੀ ਆਪਾਂ ਨੂੰ, 8 ਸਾਲ।
ਤੁਹਾਨੂੰ 8 ਸਾਲ ਹੋ ਗਏ। ਮਤਲਬ ਤੁਹਾਨੂੰ ਕਦੇ ਕੋਈ ਦਿੱਕਤ ਤਾਂ ਨਹੀਂ ਆਈ ਸੇਲ ਕਰਨ ਲਈ? ਤੁਹਾਡਾ ਆਪਣੇ ਆਪ ਹੋ ਜਾਂਦਾ ਸੇਲ ਗੁੜ ਸ਼ੱਕਰ?
ਨਾ ਜੀ ਨਾ, ਆਪਦੇ ਆਪ ਜੀ ਉਰੇ ਲੋਕਲ, ਹਾਂ ਜੀ, ਉਰੇ ਕਾਊਂਟਰ ਤੇ ਹੀ ਹੁੰਦਾ ਜੀ ਆਪਣਾ ਸੇਲ ਸਾਰਾ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਬਾਕੀ ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਬਿਨਾਂ ਕੈਮੀਕਲ ਤੋਂ ਇਹ ਤਿਆਰ ਕੀਤਾ ਜਾਂਦਾ।
ਕੁਛ ਨਹੀਂ ਹੈਗਾ ਜੀ, ਬਿਨਾਂ ਕੈਮੀਕਲ ਤੋਂ ਆ ਜੀ। ਹਾਂਜੀ ਹਾਂ, ਚਾਹ ਚੂ ਵੀ ਨਹੀਂ ਫੜਦੀ, ਜਿਵੇਂ ਗੁੜ ਦੀ ਚਾਹ ਜੀ ਬਾਹਲੀ ਉੱਪਰੇ ਦੇ ਦੋ ਦੁੱਧ ਪਾ ਕੇ, ਗੁੜ ਦੀ ਚਾਹ ਵੀ ਨਹੀਂ ਫੜਦੀ।
ਅੱਛਾ ਜੀ, ਤੁਹਾਡੀ ਗਾਰੰਟੀ ਦੇ ਕੇ ਦੇ ਦਿੰਦੇ ਹੋ ਜਾਣੀ ਤੁਸੀਂ?
ਹਾਂਜੀ ਹਾਂਜੀ, ਗਾਰੰਟੀ ਹੈ ਜੀ, ਗਾਰੰਟੀ।
ਹਾਂ, ਇਹ ਕਾਰਨ ਕੀ ਹੈ ਜੀ?
ਹਾਂਜੀ,
ਜਿਵੇਂ ਆਮ ਗੁੜ ਦੀ ਤਾਂ ਫਟ ਜਾਂਦੀ ਹੈ।
ਆਮ ਗੁੜ ਦੀ ਫੜਦੀ ਹੈ ਜੀ। ਦੇਖੋ ਹੁਣ ਉਹ ਜਿਵੇਂ ਯੂਪੀ ਚੋਂ ਆ ਰਿਹਾ ਜੀ ਤਿਆਰ ਹੋ ਕੇ ਗੁੜ, ਹੁਣ ਪਤਾ ਨਹੀਂ ਕੀ ਕਰਦੇ ਨੇ ਜੀ ਹਨਾ, ਪਰ ਆਪਣੇ ਗੁੜ ਦੀ ਨਹੀਂ ਫਟੂਗੀ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ ਹਾਂ।
ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਗੁੜ ਤੋਂ ਹੋਰ ਵੀ ਪ੍ਰੋਡਕਟ ਬਣਾਉਂਦੇ ਹੋ, ਕੋਈ ਟਿੱਕੀ ਵਗੈਰਾ ਜਾਂ ਹੋਰ?
ਹਾਂਜੀ ਹਾਂ, ਟਿੱਕੀ ਟੁੱਕੀ ਜਿਵੇਂ ਆਹ ਮੂੰਗਫਲੀ ਪਾ ਕੇ ਜੀ, ਛੋਲੇ ਪਾ ਕੇ, ਇਹ ਚੀਜ਼ ਵੀ ਬਣਾਉਂਦੇ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ।
ਕਾਫੀ ਚੀਜ਼ਾਂ ਬਣਾਉਂਦੇ ਹੋ ਜੀ ਮਤਲਬ। ਠੀਕ ਹੈ ਜੀ। ਤੇ ਮੈਂ ਕਿਸਾਨ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਹਰ ਇੱਕ ਆਪਣੇ ਘਰ ਦਾ ਗੁੜ ਬਣਾਓ, ਥੋੜਾ ਥੋੜਾ ਗੰਨਾ ਬੀਜ ਕੇ, ਜੇ ਜ਼ਿਆਦਾ ਨਹੀਂ ਤੇ ਜੇ ਆਪਣਾ ਘਲਾੜ ਨਹੀਂ ਲਾਉਣਾ ਤਾਂ ਇਸ ਤਰ੍ਹਾਂ ਕਿਸੇ ਵੀਰ ਤੋਂ ਜਾ ਕੇ ਕਰਵਾਓ। ਇਹਨਾਂ ਦਾ ਸੜਕ ਦੇ ਉੱਤੇ, ਰੋਡ ਦੇ ਉੱਤੇ ਬਣਾਇਆ ਹੋਇਆ ਸਰਾਉ ਜ਼ਿਮੀਂਦਾਰਾ ਘਲਾੜ, ਜਿਹਨੂੰ ਗੁੜ ਸ਼ੱਕਰ ਦੀ ਲੋੜ ਆ ਤਾਂ ਲੈ ਸਕਦਾ।
ਦੇਖੋ ਜੀ, ਸਿੱਧੂ ਮੂਸੇਵਾਲੇ ਦੀ ਫੋਟੋ ਲਾਈ ਹੈ ਜੀ ਇਹਨਾਂ ਨੇ। ਜੇ ਕਿਸੇ ਨੂੰ ਗੁੜ ਸ਼ੱਕਰ ਦੀ ਲੋੜ ਆ ਤਾਂ ਇਹਨਾਂ ਤੋਂ ਲੈ ਕੇ ਵੀ ਜਾ ਸਕਦਾ ਜੀ। ਤੇ ਮੇਰਾ ਮਤਲਬ ਕਿਸੇ ਦੀ ਮਸ਼ਹੂਰੀ ਕਰਨ ਨਹੀਂ ਹੁੰਦਾ, ਪਰ ਮੈਂ ਇਹਨਾਂ ਤੋਂ ਕਈ ਸਾਲਾਂ ਦਾ ਗੁੜ ਲੈਨਾ ਗਾ ਤੇ ਮੈਨੂੰ ਬਹੁਤ ਵਧੀਆ ਲੱਗਦਾ। ਇਸ ਤਰ੍ਹਾਂ ਮੈਂ ਚਾਹੁੰਦਾ ਕਿ ਮੇਰੇ ਭਰਾ ਹੋਰ ਵੀ ਇਹਨਾਂ ਤੋਂ ਗੁੜ ਲੈਣ, ਜਿਨ੍ਹਾਂ ਨੂੰ ਗੁੜ ਦੀ ਜ਼ਰੂਰਤ ਆ, ਥੋੜਾ ਲੈ ਕੇ ਦੇਖ ਲੈਣ। ਮੇਰੇ ਕਹਿਣ ਨਾਲ ਕੁਝ ਨਹੀਂ ਹੋਣਾ, ਕਿਉਂਕਿ ਜੇ ਤੁਸੀਂ ਥੋੜਾ ਇੱਕ ਵਾਰ ਲਓਗੇ ਤੁਹਾਨੂੰ ਪਤਾ ਲੱਗ ਜੂ ਵੀ ਇਹਨਾਂ ਦੀ ਕੁਆਲਿਟੀ ਕੀ ਹੈਗੀ। ਜੇ ਕੁਆਲਿਟੀ ਵਧੀਆ ਹੋਊਗੀ ਤਾਂ ਤੁਸੀਂ ਅੱਗੇ ਤੋਂ ਲੈਂਦੇ ਰਹੋਗੇ। ਜੇਕਰ ਤੁਹਾਨੂੰ ਕੁਆਲਿਟੀ ਨਹੀਂ ਪਸੰਦ ਆਊ, ਚਾਹੇ ਮੈਂ 100 ਵਾਰ ਬੋਲੀ ਜਾਵਾਂ, ਫੇਰ ਕੋਈ ਨਹੀਂ ਲੈਂਦਾ ਜੀ। ਇਸ ਤਰ੍ਹਾਂ ਇਹ ਜਿਹੜਾ ਹੈਗਾ ਤੇ ਮੈਂ ਤੁਹਾਨੂੰ ਦੱਸਿਆ ਵੀ ਗੰਨੇ ਤੋਂ ਗੁੜ ਕਿਵੇਂ ਬਣਾਇਆ ਜਾਂਦਾ। ਇਦਾਂ ਦੇ ਪ੍ਰੋਸੈਸਿੰਗ ਵਾਲੇ ਕੰਮ ਕਰਕੇ ਤੁਸੀਂ ਵੀ ਗੰਨੇ ਤੋਂ ਚੰਗੀ ਇਨਕਮ ਕਮਾ ਸਕਦੇ ਹੋ ਜੀ। ਤੇ ਇਸ ਦੇ ਲਈ ਲੋਕਾਂ ਨੂੰ ਵੀ, ਲੋਕਾਂ ਦੀ ਸਿਹਤ ਦਾ ਵੀ ਧਿਆਨ ਰੱਖਿਆ ਜਾਊਗਾ, ਕਿਉਂਕਿ ਬਹੁਤ ਵਧੀਆ ਗੁੜ ਬਣਾਇਆ ਜਾਊਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਜੀ, ਜੇਕਰ ਕੋਈ ਗਲਤ ਬੋਲ ਗਿਆ ਹੋਵਾਂ। ਦੇਖੋ ਜੀ, ਧੰਨਵਾਦ ਜੀ।